ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਟਾਈਮ ਹੋ ਚੁੱਕਿਆ 11:15 ਵਜੇ ਦਾ ਔਰ ਫਾਈਨਲੀ ਮੋਸਟਲੀ ਸਾਰਾ ਕੰਮ ਮੇਰਾ ਫਿਨਿਸ਼ ਹੋ ਚੁੱਕਿਆ ਔਰ ਮੈਂ ਬਣਾ ਰਹੀ ਹਾਂ ਜੀ ਚਾਹ, ਕਿਉਂਕਿ ਕੋਈ ਆ ਗਿਆ, ਕਿਉਂਕਿ ਸੰਡੇ ਵਾਲੇ ਦਿਨ ਕੋਈ ਨਾ ਕੋਈ ਭਵਜੋਤ ਕੇ ਪਾਪਾ ਕੇ ਪਾਸ ਕਲਾਇੰਟ ਵਗੈਰਾ ਆ ਜਾਂਦੇ ਆ, ਹਨਾ। ਤੇ ਮੈਂ ਹੁਣ ਧਰੀ ਵੀ ਹੈ ਚਾਹ। ਫਿਲਹਾਲ ਆਪਾਂ ਚਾਹ ਬਣਾਈਏ, ਚੀਨੀ ਪੱਤੀ ਪਾ ਦਾਂ ਚਾਹ ਦੇ ਵਿੱਚ। ਬਸ ਹੁਣੇ ਕੰਮ ਨਿਬੇੜ ਕੇ ਹਟੀ ਤੀ ਮੈਂ, ਤੇ ਹੁਣ ਲੱਗੀ ਆ ਮੈਂ ਚਾਹ ਬਣਾਉਣ। ਲੋ ਜੀ, ਇੰਨੇ ਚਾਹ ਬਣ ਰਹੀ ਹੈ ਤੇ ਥੋੜੀ ਦੇਰ ਪੱਖੇ ਕੇ ਹੇਠਾਂ ਬਹਿਨੀ ਆ ਜਾ ਕੇ ਮੈਂ ਅੰਦਰ, ਕਿਉਂਕਿ ਗਰਮੀ ਨਾ, ਮੀਂਹ ਪਿਆ ਹੈ, ਮੀਂਹ ਪੈਣ ਦੇ ਨਾਲ ਦੁਬਾਰਾ ਫੇਰ ਪੜਦਾ ਹੈ ਨਿਕਲਿਆ ਹੀ। ਇੰਨੀ ਗਰਮੀ ਹੋ ਰਹੀ ਹੈ ਨਾ, ਬਹੁਤ ਜ਼ਿਆਦਾ। ਬਾਰਿਸ਼ ਵੀ ਹੋਈ ਥੀ ਸਵੇਰੇ, ਸਵੇਰੇ ਮੀਂਹ ਵੀ ਪਿਆ ਤਾ, ਮੀਂਹ ਦੇ ਨਾਲ ਨਾਲ ਗਰਮੀ ਵੀ ਹੋ ਗਈ, ਗਰਮੀ ਬਹੁਤ ਜ਼ਿਆਦਾ ਹੈ। ਔਰ ਮੇਰਾ ਹੋ ਰਿਹਾ ਗਲਾ ਖਰਾਬ, ਕਿਉਂਕਿ ਵਿਆਹ ਦਾ ਆ ਗਿਆ ਸੁਨੇਹਾ। ਵਿਆਹ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਆਪਣਾ ਗਲਾ ਠੀਕ ਕਰ ਲਾਂ, ਹਨਾ। ਲੋ ਜੀ, ਇੱਧਰ ਭਵਜੋਤ ਕਰ ਰਹੀ ਹੈ ਆਪਣਾ ਸਕੂਲ ਦਾ ਕੰਮ, ਕਿਉਂਕਿ ਨਾਲ ਦੀ ਨਾਲ ਹੋਮਵਰਕ ਮਿਲ ਰਿਹਾ ਨਾ ਬੱਚਿਆਂ ਨੂੰ ਡੇਲੀ ਦਾ। ਪਰ ਰੂਪ ਨੇ ਨਹੀਂ ਕਰਿਆ, ਰੂਪ ਚਲੀ ਗਈ ਖੇਡਣ। ਰੂਪ ਨੂੰ ਵੀ ਥੋੜਾ ਜਿਹਾ ਕੰਮ ਕਰਾਉਣਾ ਮੈਂ, ਪੜ੍ਹਾਉਣਾ ਹੈ ਰੂਪ ਨੂੰ। ਔਰ ਫਿਲਹਾਲ ਰੂਪ ਚਲੀ ਗਈ ਖੇਡਣ, ਭੱਜ ਗਈ ਬਾਹਰ, ਕਿਉਂਕਿ ਅੱਜ ਗੁਰਦੁਆਰਾ ਸਾਹਿਬ ਕੇ ਵਿੱਚ ਭੋਗ ਹੈ ਨਾ, ਪਾਠ ਹੈ, ਮਤਲਬ ਪਾਠ ਨਹੀਂ ਹੈ, ਭੋਗ ਪਾ ਰਹੇ हैं मतलब। ਔਰ ਫਿਲਹਾਲ ਇੱਧਰ ਥੋੜੀ ਥੋੜੀ ਬੂੰਦਾਬਾਂਦੀ ਆ ਗਈ ਹੈ, ਮੀਂਹ ਆ ਗਿਆ ਦੁਬਾਰਾ। ਭੱਜ ਗਈ ਰੂਪ ਤਾਂ ਮੈਨੂੰ ਲੱਗ ਰਿਹਾ। तो लो जी, फाइनल बंदा बना रहा पॉपकॉर्न। ਕਹਿੰਦੀ, "ਮੰਮੀ, ਪੌਪਕੌਰਨ ਖਾਣੇ ਆ।" ਔਰ ਖਿੜਕੀ ਖੋਲੀ ਵੀ
मैं देख रही थी स्त्री मूवी, पर वो खत्म हो गई, फिर भी हम पॉपकॉर्न खाएंगे। ਮੰਮੀ, ਜਿਹੜਾ इसमें ਮਸਾਲਾ ਪਿਆ था एक्स्ट्रा, वो भी ऐड कर देंगे।
ਹਾਂ, ਕਰ ਲਓ।
मस्त मस्त।
ਐਕਸਟਰਾ ਮਸਾਲਾ ਕਿਹੜਾ? ਹਾਂ, ਵਿੱਚ ਪਾ ਲੈ ਪਾਗਲ। ਇੱਕ ਨਾ ਆਹ ਵਾਲੀ ਗੱਠ ਨਹੀਂ ਮੇਤੇ ਖੁੱਲਦੀ, ਜਿਹੜੀ ਆ ਘੋਲ ਜੀ ਗੱਠ ਪਾਈ ਵੀ ਹੈ। ਘੱਟ ਕਰ ਲੈ ਗੈਸ, ਤੇਜ਼ ਨਾ ਕਰ, ਹੇਠਾਂ ਲੱਗ ਜਾਣੇ ਆ। ਇਹ ਤਾਂ ਘੱਟ ਕੇ ਵੀ ਦੇਖੋ, ਆਵਾਜ਼ ਸੁਣੋ, ਆਵਾਜ਼। ਇਹ ਆ ਜੀ ਪੌਪਕੌਰਨ।
ਇੱਧਰ ਆਪਣੇ ਕੋਲ ਹੈਗਾ ਹੈ ਐਕਸਟਰਾ ਮਸਾਲਾ, तो ਆਪਾਂ इतना सा ਪਾਉਂਗੇ। चलो डालते हैं। चलो, इसके बाद में पाऊंगी।
बाद में ਲਾ ਦੀ ਉੱਪਰ।
तो फ्रेंड्स, इसको हम बाद में करेंगे।
ऐसे कर ले, ला दे।
मम्मी, नहीं मम्मी, ऐसे पुट्ठे काम नहीं करते ना।
तो फ्रेंड्स, इसमें तो बहुत अच्छा टेस्ट आ रहा, अलग ही तरह का मसाला है। ये 10 रुपये का पैकेट है, जो कि हमें डीमार्ट से 9 रुपीज़ का मिला है ना अम्मी? वैसे फ्रेंड्स, इसे कुकर में बनाते हैं, पर हम तो डंगर हैं ना, यानी कि हम नहीं, मैं। चलो।
बोले बोले मेरा गला खराब है।
अब मेरी मम्मी का गला खराब हो रहा है फ्रेंड्स, मम्मी का जी तो हो ले। तो फ्रेंड, ओ भाई, फ्रेंड्स गिर गए नीचे। फ्रेंड्स, ये पापा ओपन करेंगे। मम्मी, पकड़ियो मम्मी। चिमटा, चिमटा उठा कर ना।
ਕਿਤੇ ਹੀ ਨਾ ਮੱਚ ਜਾ ਸਾਰੇ। बचा के, बचा के, आराम से। वाह।
आहा।
हो गए ना?
तो फ्रेंड्स, ये हमारे पॉपकॉर्न। अब इसमें हम एक्स्ट्रा मसाला डाल देंगे, जो कि हमें भी नहीं पता ये।
ये पॉपकॉर्न का मसाला ਵਿੱਚ।
हाँ जी।
सीधा कहना डायरेक्टली। रूप किधर गई?
पता नहीं, ये तो मेरे सारे।
ਆ ਖਿੜਕੀ ਲਾ ਪੁੱਤ, ਬੰਦ ਕਰ ਦਾਂ ਚਿਟਕਣੀ।
फ्रेंड्स, हमारे पॉपकॉर्न बन चुके हैं, अब हम इसी के अंदर खाएंगे, ओके?
और मैं खानी है जामना, जो कि ये पड़ी है जामुन गरम और ये ਅੰਬ है। मैंगो खाऊं या जामन? चलो जामना खाने हैं, नून ला के जामना खाएंगे फिलहाल। और हमारे पतिदेव देख रहे हैं फिल्म और फोन। तो बारिश देखी ਗਿੱਲਾ, ਕਦੇ ਆ ਗਿਆ ਮੀਂਹ, ਕਦੇ ਹਟ ਗਿਆ। ਬਾਬਾ ਜੀ ਕਰ ਰਹੇ ਆ ਪਾਠ ਅੱਜ ਗੁਰਦੁਆਰਾ ਸਾਹਿਬ, ਭੋਗ ਹੈ ਬਈ, ਭੋਗ ਹੈ ਅੱਜ। तो लो जी फ्रेंड्स, ये है बर्गर। कहाँ का बर्गर है ज्योति, ये बताना ਮਾੜਾ ਜਿਹਾ, क्या चीज़ है ये? ये तो सो गी मैडम। ये बर्गर किंग है, ये बर्गर किंग है।
नहीं, बर्गर किंग का बर्गर है।
हाँ, बर्गर किंग का बर्गर, सॉरी, बर्गर किंग का बर्गर है। और ये ਬੱਚਿਆਂ ਦਾ ਖਿਲੌਣੇ ਆ ਖੇਡਣ ਵਾਲੇ। ਐਂ ਲੱਗ ਰਿਹਾ ਨਾ ਵੀ ਕਿਤੇ ਸੱਚੀ ਦਾ ਹੈ, ਹਨਾ, ਲੇਕਿਨ ਡੁਪਲੀਕੇਟ ਹੈ ਇਹ ਬਿਲਕੁਲ। ਬਿਲਕੁਲ ਐਂ ਲੱਗ ਰਿਹਾ ਥਾ ਵੀ ਜਿਵੇਂ ਸੱਚੀ ਦਾ। ये कोल्ड ड्रिंक है, ये सॉस है, ये पता नहीं क्या, फ्रेंच फ्राइज, ये फ्रेंच फ्राइज है।
इसके अंदर तो।
ਇਹ ਟਰੇ ਸੋਹਣੀ ਹੈ ਜੋਤ, ਹਨਾ? ट्रे ओरिजिनल है।
और ये वो पैसा।
ये बच्चों के खेलने के हैं।
ਜਿਹੜਾ यो है, यो जितना ਆਪਾਂ ਸੌਸ ਵੀ ਪਾ ਸਕਾਂ इसमें।
इसके ਵਿੱਚ है ना, छोटे ਜਿਹੇ ਮਾ। देखो खिलौने बच्चों के कितने प्यारे हैं। और यही इतनी कॉस्टली है ना, ये खिलौने बच्चों के बहुत कॉस्टली मिलते हैं। ਜਿੰਨੇ ਥੋੜੇ ਖਿਲੌਣੇ ਹੋਣਗੇ, ਓਨੇ ਵਧੀਆ ਕੋਸਟਲੀ ਮਿਲਦੇ ਆ ਬੱਚਿਆਂ ਦੇ, ਸੌਰੀ। ਔਰ ਇਹ ਬਰਗਰ ਤਾਂ ਮੈਨੂੰ ਸਭ ਤੋਂ ਵਧੀਆ ਲੱਗਦਾ। ਕਮੈਂਟ ਕਰਕੇ ਦੱਸੋ ਜੀ, ਬਰਗਰ ਕਿਵੇਂ ਦਾ ਲੱਗਦਾ ਤੁਹਾਨੂੰ?
ਤੋ ਲੋ ਜੀ, ਸਵੇਰੇ ਪੈ ਰਿਹਾ ਤਾ ਮੀਂਹ ਔਰ ਹੁਣ ਆ ਗਈ ਹੈ ਜੀ ਧੁੱਪ। ਕਦੇ ਧੁੱਪ ਹੈ, ਕਦੇ ਬੱਦਲ ਹੈ। ਸੱਚੀ ਮੌਸਮ ਹੋਇਆ ਵਾ ਬਹੁਤ ਜ਼ਿਆਦਾ ਖਰਾਬ। ਔਰ ਸਵੇਰੇ ਬਾਰਿਸ਼ ਹੋ ਰਹੀ ਥੀ, ਫਿਲਹਾਲ ਹੁਣ ਧੁੱਪ ਨਿਕਲ ਗਈ ਹੈ। ਇਹ ਦਰਵਾਜ਼ਾ ਬੰਦ ਕਰ ਦਿੰਨੇ ਆਪਾਂ। ਔਰ ਫਿਲਹਾਲ ਗੁਰਦੁਆਰਾ ਸਾਹਿਬ ਕੇ ਵਿੱਚ ਹੈਗਾ ਭੋਗ, ਬਾਹਰ ਹੈ ਭੋਗ। ਇੱਧਰ ਬਾਈਕ ਵਗੈਰਾ ਖੜੇ ਆ। ਜੀ ਹੁਣ ਹੋ ਗਿਆ ਆਪਣਾ ਚਾਹ ਦਾ ਟਾਈਮ, ਕਿਉਂਕਿ ਹੁਣ ਬਣਾਣੀ ਹੈ ਮੈਂ ਚਾਹ। ਔਰ ਜਸਟ ਹੁਣ ਹੀ ਸੋ ਕੇ ਉੱਠੀ ਹਾਂ, ਮੈਨੂੰ ਨੀਂਦ ਆ ਗਈ, ਪਤਾ ਨਹੀਂ ਕਿਉਂ ਅੱਜ, ਅੱਗੇ ਮੈਨੂੰ ਨੀਂਦ ਨਹੀਂ ਆਂਦੀ ਹੈ। ਤੇ ਫਿਲਹਾਲ ਮੈਂ ਸੋ ਗਈ, ਸੋ ਕੇ ਹੁਣ ਹੀ ਉੱਠੀ ਹਾਂ ਔਰ ਫਿਰ ਮੇਰੇ ਯਾਦ ਆਇਆ ਵੀ ਕਿ ਮੈਂ ਤਾਂ ਵਲੋਗ ਬਣਾਉਣਾ ਹੈ, ਹਨਾ। ਫਿਲਹਾਲ ਮੈਂ ਹੁਣ ਹੀ ਉੱਠੀ ਹਾਂ ਔਰ ਹੁਣ ਮੈਂ ਬਣਾਵਾਂਗੀ ਚਾਹ, ਤੇ ਚਾਹ ਪੀ ਕੇ ਫਿਰ ਮੈਂ, ਹਲੇ ਵੀ ਨੀਂਦ ਆ ਰਹੀ ਹੈ, ਪਤਾ ਨਹੀਂ ਕਿਉਂ ਅੱਜ ਨੀਂਦ ਬਹੁਤ ਆਈ ਮੈਨੂੰ, ਅਜੀਬ ਜਿਹਾ ਦਿਨ ਥਾ ਅੱਜ ਕਾ। ਔਰ ਫਿਰ ਮੈਂ ਰੂਪ ਕਾ ਤੇਲ ਲਾਣਾ ਸਿਰ ਨੂੰ, ਰੂਪ ਨਹਾਈ ਤੀ ਅੱਜ ਸਿਰ, ਜੋਤ ਕੇ ਲਾ ਤਿਆ, ਜੋਤ ਕਾ ਸਿਰ ਬਾਹ ਦਿਆ ਮੈਂ, ਰੂਪ ਕਾ ਬਾਹਣਾ ਹੈ। ਰੂਪ ਲੱਗੀ ਵੀ ਹੈ ਖੇਡਣ ਹਲੇ, ਹੁਣ ਹਾਕ ਮਾਰੂੰਗੀ, ਰੂਪ ਆਊਗੀ, ਫਿਰ ਉਹਦਾ ਤੇਲ ਲਾਊਂਗੀ ਔਰ ਫਿਰ ਰੂਪ ਨੂੰ ਥੋੜਾ ਜਿਹਾ ਪੜ੍ਹਾਉਣਾ ਮੈਂ, ਅੱਜ ਪੜ੍ਹੀ ਵੀ ਨਹੀਂ ਹੈ ਰੂਪ ਨਾ, ਅੱਜ ਹੱਥ ਨਹੀਂ ਲੱਗ ਰਹੀ ਮੇਰੇ, ਇੰਨੀ ਖਰਾਬ ਹੋ ਗਈ ਨਾ ਰੂਪ ਬਹੁਤ ਜ਼ਿਆਦਾ। ਚਲੋ ਜੀ, ਪਹਿਲਾਂ ਆਪਾਂ ਚਾਹ ਚੂ ਬਣਾ ਦਈਏ। ਇਹ ਕਿਤਾਬਾਂ ਪਈਆਂ ਰੂਪੈਂਜਲ ਦੀਆਂ, ਜੋ ਕਿ ਰੂਪੈਂਜਲ ਨੇ ਪੜ੍ਹਨਾ ਹੈ, ਬਸ ਹੁਣ ਪੜ੍ਹਾਉਂਗੀ ਮੈਂ ਥੋੜੀ ਦੇਰ ਤੱਕ। ਫਿਲਹਾਲ ਚਾਹ ਬਣਾਈਏ ਪਹਿਲਾਂ। ਚਲੋ ਜੀ, ਫਾਈਨਲੀ ਬਣਾਈਏ ਚਾਹ ਆਪਾਂ। ਤੋ ਚਲੋ ਜੀ, ਚਾਹ ਆਪਣੀ ਬਣ ਕੇ ਹੋ ਗਈ ਆ ਰੈਡੀ ਔਰ ਪਾਈਏ ਗਲਾਸਾਂ 'ਚ, ਫਿਰ ਪੀਏ ਚਾਹ ਆਪਾਂ। ਪਹਿਲਾਂ ਫਿੱਕੀ ਕੱਢ ਦਿੰਨੀ ਆ ਥੋੜੀ ਜੀ ਚਾਹ ਮੈਂ। ਤੇ ਬਣ ਗਈ ਆ ਜੀ, ਰੈਡੀ ਹੋ ਗਈ ਆ ਚਾਹ ਆਪਣੀ। ਤੋ ਲੋ ਜੀ, ਆਪਾਂ ਪੀਏ ਚਾਹ, ਚਾਹ ਬਣ ਚੁੱਕੀ ਹੈ ਔਰ ਆਪਾਂ ਕਰਦੇ ਹਾਂ ਜੀ ਵਲੌਗ the and ਔਰ ਮਿਲਾਂਗੇ ਜੀ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ। ਤੇ ਨਵੀਂ ਬਹੂ ਦਾ ਸਵਾਗਤ ਕਰਿਆ ਜੀ ਐਨ ਵਧੀਆ ਤਰੀਕੇ ਨਾਲ, ਉਹ ਤੁਸੀਂ ਦੇਖੋ ਹੁਣ। ਨਵੀਂ ਬਹੂ ਔਰ ਜਿਹੜੇ ਮੇਰੇ ਦੇਵਰ ਔਰ ਦੇਵਰਾਣੀ ਆਏ ਆ ਘਰ ਦੇ ਵਿੱਚ, ਕੇਕ ਕੱਟ ਕੇ ਸਵਾਗਤ ਕਰਿਆ ਤਾ ਜੀ ਉਹਨਾਂ ਦਾ। ਉਹ ਛੋਟੀ ਜਿਹੀ ਕਲਿੱਪ ਬਣਾਈ ਤੀ ਇੱਕ, ਉਹ ਮੈਂ ਰਹਿ ਗਈ ਤੀ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰਨੀ, ਹਨਾ। ਚਲੋ ਜੀ, ਉਹ ਦੇਖਦੇ ਆ ਹੁਣ ਆਪਾਂ ਨਵੀਂ ਬਹੂ ਔਰ ਨਵਾਂ ਦੁੱਲਾ, ਯਾਨੀ ਕਿ ਮੇਰਾ ਦੇਵਰ ਔਰ ਮੇਰੀ ਦੇਵਰਾਣੀ, ਜਦੋਂ ਘਰ ਦੇ ਵਿੱਚ ਐਂਟਰੀ ਹੋਈ ਤੀ, ਸ਼ਾਮ ਨੂੰ ਕੇਕ ਕੱਟਿਆ ਤਾ ਜੀ। ਭੁੱਲ ਗਈ ਤੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ, ਸੋਚਿਆ ਹੁਣ ਵੀਡੀਓ ਪਾ ਦਾਂ, ਹੁਣ ਤੁਸੀਂ ਦੇਖ ਲਓ। ਐਨੇ ਮੈਂ ਆਪਣੀ ਚਾਹ ਪੀ ਲਾਂ, ਹਨਾ। ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। ਤੇ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਵੀਡੀਓ ਨੂੰ, ਹਨਾ, ਪੂਰਾ ਦੇਖਿਆ ਕਰੋ। ਅੱਜ ਮੇਰੇ ਤੋਂ ਇੰਨਾ ਕੁ ਵਲੌਗ ਬਣ ਪਾਇਆ, ਬਸ ਸਿਰਫ ਐਕਸੈਪਟ ਕਰਿਓ ਜੀ। ਤੇ ਕੱਲ੍ਹ ਨੂੰ ਵਧੀਆ ਵਲੌਗ ਬਣਾਵਾਂਗੇ ਜੀ ਆਪਾਂ, ਬਿਲਕੁਲ ਵਧੀਆ। ਨੈਕਸਟ ਵਲੌਗ ਦੇਖਿਓ ਜੀ, ਫੁੱਲ ਵਾਚ ਕਰਿਓ। ਤਦ ਤੱਕ ਕੇ ਲਈ ਬਾਏ ਬਾਏ।
ਚਲੋ ਜੀ, ਕੱਟੋ। Happy marriage life. ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤਾਰੀ ਨਵੇਂ ਵਿਆਹ ਕੀ। ਮਾਰੇ ਪੁਰਾਣੇ ਹੋ ਗਏ ਨਾ। ਇੱਧਰ ਨੂੰ ਦੇਖ ਬਈ, ਦੇਖ, ਵੀਡੀਓ ਬਣ ਰਹੀ ਸਾਰੀ, ਫੋਟੋ ਫੋਟੋ ਨਹੀਂ ਤਾਰੀ ਮਨੇ।
भाई, चीटिंग है यार, सारी सुन देती। मामा, मैंने दे चॉकलेट।
ਚਾਕਲੇਟ ਇਹ ਬੈਠੀ ਆ ਦੇ ਬਬਲੀ ਭਾਈ।